ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਸੋ ਕਿਸੇ ਭਰਾ ਨੇ ਬਰੀਡ ਵਾਲੇ ਪਸ਼ੂ ਦੀ ਵੀਡੀਓ ਪਵਾਉਣੀ ਹੋਵੇ ਤਾਂ ਦਿੱਤੇ ਨੰਬਰ ਤੇ ਤੁਸੀਂ ਇੱਕ ਜਾਂ ਅੱਧੇ ਮਿੰਟ ਦੀ ਰੀਲ ਬਣਾ ਕੇ ਭੇਜ ਸਕਦੇ ਹੋ, ਤੁਹਾਡੀ ਵੀਡੀਓ ਫ੍ਰੀ ਦੇ ਵਿੱਚ ਪਾਈ ਜਾਊਗੀ। ਸੋ ਗੱਲ ਕਰੀਏ ਇਸ ਕੱਟੇ ਬਾਰੇ, ਜੋ ਕਿ ਤਿੰਨ ਮੇਲਿਆਂ ਤੇ ਇਸ ਨੇ ਕੱਟੇ ਨੇ ਪੋਜੀਸ਼ਨ ਲਈ ਆ, ਖੀਰਿਆਂ ਦੇ ਵਿੱਚ ਵੀ ਤੇ ਦੋ ਦੰਦ ਦੇ ਵਿੱਚ ਵੀ ਤੇ ਚਾਰ ਦੰਦ ਦੇ ਵਿੱਚ ਵੀ। ਸੋ ਵੀਰ ਦਾ ਐਡਰੈਸ ਪਿੰਡ ਬਰੇ, ਜ਼ਿਲ੍ਹਾ ਮਾਨਸਾ। ਸੋ ਕਿਸੇ ਭਰਾ ਨੇ ਕੱਟਾ ਲੈਣਾ ਹੋਵੇ ਤਾਂ ਤੁਸੀਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਮਾਂ ਦਾ ਦੁੱਧ ਅਠਾਰਾਂ ਲੀਟਰ ਸੀਗਾ। ਸੋ ਬਾਬਰ ਟੂ ਦਾ ਇਹ ਬੱਚਾ ਹੈਗਾ, ਸਰਟੀਫਿਕੇਟ ਨਾਲ ਲੱਗਿਆ ਹੋਇਆ, ਤੁਸੀਂ ਵੇਖ ਸਕਦੇ ਹੋ। ਤੇ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ, ਰੇਟ ਫੋਨ ਤੇ ਤੁਸੀਂ ਸੰਪਰਕ ਕਰਕੇ ਪੁੱਛ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਦੁਬਾਰੇ ਆਪਾਂ ਫੇਰ ਰਿਪੀਟ ਕਰਦੇ ਹਾਂ ਵੀ ਕਿਸੇ ਭਰਾ ਨੇ ਕੱਟੀਆਂ ਜਾਂ ਵੱਛੀਆਂ ਦੀ ਬਰੀਡ ਵਾਲੀਆਂ ਦੀ ਵੀਡੀਓ ਪਾਉਣੀ ਹੋਵੇ ਤਾਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਜੇ ਪੜ੍ਹ ਲਿਖ ਕੇ ਘੁੰਮਣ ਵਾਲੀਆਂ ਕੁਰਸੀਆਂ ਤੇ ਬੈਠਣਾ ਹੁੰਦਾ, ਆਹ ਝੋਟੇ ਕਿਹਨੇ ਹੱਕਣੇ ਸੀ?
ਆਉ ਬੈਲੀ ਕਹਿੰਦੇ ਤਾਜਦਾਰਾ ਕਹਿੰਦੀਆਂ ਨੇ ਟੀਨਾ, ਗੱਭਰੂ ਦਾ ਰੋਹਬ ਦੇਖ ਤੇ ਪਕਣ ਟੀਨਾ, ਬੱਲਿਆਂ ਤੇ ਝੋਲੀ ਉੱਤੇ ਬੁੱਕਦਾ ਏ ਝੋਟਾ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ।